ਸੁਲਤਾਨਪੁਰ ਲੋਧੀ, 14 ਜੂਨ। ਲੁਧਿਆਣਾ ਦੀ ਇੱਕ ਲੜਕੀ, ਜਿਸ ਨੂੰ ਉਸ ਦੀ ਸਹੇਲੀ ਨੇ ਧੋਖੇ ਨਾਲ ਏਜੰਟ ਰਾਹੀਂ ਮਸਕਟ, ਓਮਾਨ ਵਿੱਚ ਵੇਚ ਦਿੱਤਾ ਸੀ, ਹੁਣ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਅਤੇ ਵਿਦੇਸ਼ ਮੰਤਰਾਲੇ ਦੇ ਯਤਨਾਂ ਸਦਕਾ ਭਾਰਤ ਵਾਪਸ ਪਰਤ ਆਈ ਹੈ। ਪੀੜਤ ਲੜਕੀ ਨੇ ਆਪਣੀ ਹੱਡਬੀਤੀ ਸੁਣਾਉਂਦਿਆਂ ਖੁਲਾਸਾ ਕੀਤਾ ਕਿ ਉਸ ਨੂੰ ਓਮਾਨ ਵਿੱਚ 2 ਮਹੀਨਿਆਂ ਤੋਂ ਬੰਧਕ ਬਣਾ ਕੇ ਰੱਖਿਆ ਗਿਆ ਸੀ ਅਤੇ ਗੁਲਾਮਾਂ ਵਰਗਾ ਸਲੂਕ ਕੀਤਾ ਜਾਂਦਾ ਸੀ। ਗੁਲਾਮਾਂ ਵਾਂਗ ਸਲੂਕ ਅਤੇ ਜ਼ਬਰੀ ਕੰਮ। ਪੀੜਤ ਲੜਕੀ ਨੇ ਦੱਸਿਆ ਕਿ ਉਸ ਨੂੰ ਕਲੀਨਿਕ ਦੇ ਕੰਮ ਲਈ ਬੁਲਾਇਆ ਗਿਆ ਸੀ, ਪਰ ਉੱਥੇ ਉਸ ਤੋਂ ਜ਼ਬਰਦਸਤੀ ਹੋਰ ਕੰਮ ਕਰਵਾਏ ਜਾਂਦੇ ਸਨ। ਵਿਰੋਧ ਕਰਨ ਤੇ ਉਸ ਨੂੰ ਮੁਸਲਮਾਨਾਂ ਨੂੰ ਵੇਚਣ ਜਾਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸਨ। ਉਸ ਨੇ ਦੱਸਿਆ ਕਿ ਉੱਥੇ ਦੇ ਹਾਲਾਤ ਲੜਕੀਆਂ ਦੇ ਰਹਿਣ ਯੋਗ ਨਹੀਂ ਹਨ। ਪੀੜਤਾ ਮੁਤਾਬਕ ਉਸ ਨੂੰ ਸਾਰਾ ਦਿਨ ਕੰਮ ਕਰਵਾਇਆ ਜਾਂਦਾ ਸੀ, ਖਾਣ ਲਈ ਬਹੁਤ ਘੱਟ ਦਿੱਤਾ ਜਾਂਦਾ ਸੀ ਅਤੇ ਆਰਾਮ ਲਈ ਸਿਰਫ 3 ਤੋਂ 4 ਘੰਟੇ ਮਿਲਦੇ ਸਨ। ਓਮਾਨ ਪਹੁੰਚਦੇ ਹੀ ਉਸ ਦਾ ਫੋਨ ਖੋਹ ਲਿਆ ਗਿਆ ਅਤੇ ਉਸ ਕੋਲ ਜੋ ਪੈਸੇ ਸਨ, ਉਹ ਵੀ ਖੋਹ ਲਏ ਗਏ। ਸੰਤ ਸੀਚੇਵਾਲ ਵੱਲੋਂ ਗਿਰੋਹਾਂ ਤੇ ਨਕੇਲ ਕੱਸਣ ਦੀ ਮੰਗ। ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਪਹੁੰਚੀ ਪੀੜਤਾ ਅਤੇ ਉਸ ਦੇ ਪਰਿਵਾਰ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਧੰਨਵਾਦ ਕੀਤਾ, ਜਿਨ੍ਹਾਂ ਦੇ ਯਤਨਾਂ ਸਦਕਾ ਲੜਕੀ ਕੁਝ ਹੀ ਦਿਨਾਂ ਵਿੱਚ ਘਰ ਵਾਪਸ ਪਰਤ ਆਈ। ਸੰਤ ਸੀਚੇਵਾਲ ਨੇ ਇਸ ਮੌਕੇ ਤੇ ਕਿਹਾ ਕਿ ਜਦੋਂ ਤੱਕ ਅਰਬ ਦੇਸ਼ਾਂ ਵਿੱਚ ਲੜਕੀਆਂ ਨੂੰ ਫਸਾਉਣ ਵਾਲੇ ਗਿਰੋਹਾਂ ਤੇ ਨੱਥ ਨਹੀਂ ਪਾਈ ਜਾਂਦੀ, ਉਦੋਂ ਤੱਕ ਇਸ ਤਰ੍ਹਾਂ ਦੇ ਤਸ਼ੱਦਦ ਨੂੰ ਰੋਕਿਆ ਨਹੀਂ ਜਾ ਸਕਦਾ। ਉਹਨਾਂ ਨੇ ਵਿਦੇਸ਼ ਮੰਤਰਾਲੇ ਅਤੇ ਭਾਰਤੀ ਦੂਤਾਵਾਸ ਦਾ ਵੀ ਧੰਨਵਾਦ ਕੀਤਾ ਅਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਅਜਿਹੇ ਗਿਰੋਹਾਂ ਤੋਂ ਬਚ ਕੇ ਰਹਿਣ ਜੋ ਗਰੀਬੀ ਦਾ ਫਾਇਦਾ ਉਠਾ ਕੇ ਲੜਕੀਆਂ ਨੂੰ ਅਰਬ ਦੇਸ਼ਾਂ ਵਿੱਚ ਫਸਾਉਂਦੇ ਹਨ।
ਜੀ, ਅੱਜ ਘਰ ਵਾਪਸੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਲੁਧਿਆਣੇ ਦੀ ਰਹਿਣ ਵਾਲੀ ਹਾਂ। ਮੈਂ ਅਪ੍ਰੈਲ 'ਚ 8 ਅਪ੍ਰੈਲ ਨੂੰ ਮਸਕਟ ਗਈ ਸੀਗੀ। ਮੈਨੂੰ ਮੇਰੀ ਫਰੈਂਡ ਨੇ ਆਪਣੇ ਮਾਸਟਰ ਦੇ ਥਰੂ ਦੱਸਿਆ ਸੀ ਵੀ ਇੱਦਾਂ ਇੱਦਾਂ ਕਰਕੇ ਉਹਨਾਂ ਨੂੰ ਕੋਈ ਕੁੜੀ ਚਾਹੀਦੀ ਕੰਮ ਕਰਨ ਵਾਸਤੇ। ਉਹਨਾਂ ਨੇ ਮੇਰਾ ਕਲੀਨਿਕ ਦਾ ਵੀਜ਼ਾ ਲਗਵਾਇਆ ਸੀ। ਕਲੀਨਿਕ ਦੇ ਵੀਜ਼ੇ ਦੇ ਨਾਲ ਨਾਲ ਉਹ ਮੇਰੇ ਕੋਲ ਘਰ ਦਾ ਵੀ ਸਾਰਾ ਕੰਮ ਕਰਵਾਉਂਦੇ ਸੀ, ਗੱਡੀਆਂ ਧਵਾਉਂਦੇ ਸੀਗੇ ਮੇਰੇ ਤੋਂ, ਮਾਲਿਸ਼ਾਂ ਕਰਵਾਉਂਦੇ ਸੀਗੇ। ਵੀ ਮੈਂ ਉਹਨਾਂ ਨੂੰ ਜੇ ਕਹਿੰਦੀ ਸੀ ਵੀ ਮੇਰੇ ਕੋਲ ਕਲੀਨਿਕ ਦਾ ਵੀਜ਼ਾ ਆਇਆ, ਵੀ ਕਲੀਨਿਕ ਦਾ ਕੰਮ ਕਰਾਓ, ਉਹ ਕਹਿੰਦੇ ਜੇ ਤੂੰ ਕਲੀਨਿਕ ਦਾ ਕੰਮ ਕਰਨਾ, ਤੂੰ ਬਾਹਰ ਆਪਣਾ ਰਹਿ ਖਾ ਤੇ ਕਲੀਨਿਕ 9 ਤੋਂ 9 ਡਿਊਟੀ ਕਰ, ਅਸੀਂ ਤੇਰੇ ਨਾਲ ਕੋਈ ਲਿੰਕ ਨਹੀਂ ਰੱਖਦੇ, ਕੋਈ ਕੁਛ ਨਹੀਂ ਕਰਦੇ ਹੈਗੇ। ਜੇ ਮੈਂ ਉਹਨਾਂ ਨੂੰ ਕਹਿੰਦੀ ਸੀ ਮੇਰੀ ਵਾਪਸੀ ਕਰਵਾ ਦਿਓ, ਉਹ ਕਹਿੰਦੇ ਸੀ ਵਾਪਸੀ ਤੇਰੀ 2 ਸਾਲ ਤੋਂ ਪਹਿਲਾਂ ਨਹੀਂ ਅਸੀਂ ਕਰਵਾਉਣੀ, ਆਪਣੇ ਘਰਦਿਆਂ ਨੂੰ ਕਹਿ 2 ਲੱਖ ਰੁਪਇਆ ਭੇਜੋ, ਫਿਰ ਅਸੀਂ ਤੇਰੀ ਵਾਪਸੀ ਕਰਵਾਵਾਂਗੇ। ਜੇ ਮੈਂ ਕਹਿੰਦੀ ਸੀ ਮੇਰੇ ਘਰਦਿਆਂ ਕੋਲ ਨਹੀਂ ਹੈਗੇ, ਫਿਰ ਕਹਿੰਦੇ ਤੂੰ ਇੱਥੇ ਹੀ ਰਹਿ, ਨਹੀਂ ਤੇਰੇ ਕੋਲ ਬੰਦਾ ਹੈਗਾ ਤੇ ਅਸੀਂ ਤੈਨੂੰ ਮੁਸਲਮਾਨਾਂ ਦੇ ਹਵਾਲੇ ਕਰ ਦਾਂਗੇ, ਔਰ ਜੇ ਅਸੀਂ ਆਪਣੀ ਆਈ ਤੇ ਆ ਗਏ ਤੈਨੂੰ ਕੁਛ ਵੀ ਕਰ ਸਕਦੇ ਹਾਂ। ਮੈਨੂੰ ਡਰਾਉਂਦੇ ਸੀ, ਧਮਕਾਉਂਦੇ ਸੀਗੇ। ਮੈਨੂੰ ਰਾਤੀ 1 ਵਜੇ ਸੌਣ ਨੂੰ ਦਿੰਦੇ ਸੀ, ਕਦੀ 12 ਵੱਜ ਜਾਂਦੇ ਸੀ, ਸਵੇਰੇ 5 ਵਜੇ ਉੱਠਦੀ ਸੀ ਮੈਂ। ਘਰ ਦਾ ਵੀ ਸਾਰਾ ਕੰਮ ਕਰਾਉਂਦੇ ਸੀ, ਕਲੀਨਿਕ ਦਾ ਵੀ ਸਾਰਾ ਕੰਮ ਕਰਾਉਂਦੇ ਸੀਗੇ। ਜੇ ਮੈਂ ਕਹਿੰਦੀ ਸੀ ਮੇਰੇ ਤੋਂ ਇੰਨਾ ਨਹੀਂ ਹੁੰਦਾ ਹੈਗਾ ਕੰਮ, ਮੈਂ ਕਦੀ ਇੱਦਾਂ ਦੇ ਕੰਮ ਨਹੀਂ ਕੀਤੇ, ਕਹਿੰਦੇ ਅਸੀਂ ਤੇਰੇ ਨਾਲ ਪਹਿਲਾਂ ਹੀ ਖੁੱਲ੍ਹ ਕੀਤੀ ਸੀ। ਮਗਰ ਮੇਰੇ ਨਾਲ ਉਹਨਾਂ ਨੇ ਕੋਈ ਖੁੱਲ੍ਹ ਨਹੀਂ ਕੀਤੀ। ਉਹਨਾਂ ਨੇ ਸਿਰਫ ਇਹੀ ਕਿਹਾ ਸੀ ਵੀ ਕਲੀਨਿਕ ਦਾ ਹੀ ਕੰਮ ਹੈ ਤੇਰੇ ਇੱਥੇ, ਵੀ ਕਲੀਨਿਕ ਦਾ ਹੀ ਕੰਮ ਕਰਨਾ, ਉਸ ਤੋਂ ਇਲਾਵਾ ਤੂੰ ਕੋਈ ਕੰਮ ਨਹੀਂ ਕਰਨਾ। ਜੇ ਮੈਂ ਏਜੰਟ ਨੂੰ ਕਿਹਾ, ਏਜੰਟ ਕਹਿੰਦਾ ਵੀ ਨਹੀਂ, ਕੰਮ ਤਾਂ ਕਰਨਾ ਹੀ ਪੈਣਾ ਤੈਨੂੰ। ਪਹਿਲਾਂ ਉਹਨਾਂ ਨੇ ਕੁਛ ਕਿਹਾ, ਬਾਅਦ 'ਚ ਕੁਛ ਕਰਨ ਲੱਗ ਗਏ ਮੇਰੇ ਨਾਲ।
ਜੇ ਮੈਂ ਏਜੰਟ ਨੂੰ ਕਿਹਾ, ਤੁਸੀਂ ਮੇਰੇ ਨਾਲ ਝੂਠ ਕਿਉਂ ਬੋਲਿਆ? ਕਹਿੰਦੇ ਝੂਠ ਸੱਚ ਬੋਲਣਾ ਤਾਂ ਮੇਰਾ ਕੰਮ ਹੀ ਹੈ, ਕਿਉਂਕਿ ਮੈਨੂੰ 15 ਲੱਖ ਰੁਪਏ ਮਹੀਨਾ ਮੇਰੇ ਅਕਾਊਂਟ 'ਚ ਆਉਂਦਾ ਵਾ, ਤਾਂ ਕਰਕੇ ਮੈਂ ਝੂਠ ਸੱਚ ਬੋਲਦਾ ਹੀ ਰਹਿੰਦਾ। ਉਹਨਾਂ ਨੇ ਦੇਖੋ ਮੈਨੂੰ ਇੰਨਾ ਧੋਖਾ ਦੇ ਕੇ ਉੱਥੇ ਬੁਲਾਇਆ। ਮੇਰੇ ਮਾਂ ਪਿਓ, ਮੈਂ ਗਈ ਸੀ ਉੱਥੇ ਵੀ ਮੇਰੇ ਮਾਂ ਪਿਓ ਸੌਖੇ ਹੋ ਜਾਣਗੇ, ਮੇਰੇ ਪਾਪਾ ਹੈ ਨਹੀਂ। ਮੈਨੂੰ ਇਹ ਸੀਗਾ ਵੀ ਚਲੋ ਭਰਾ ਦਾ ਸਹਾਰਾ, ਮਾਂ ਦਾ ਸਹਾਰਾ ਬਣੂੰਗੀ। ਉਲਟਾ ਉਹਨਾਂ ਨੇ 2 ਲੱਖ ਰੁਪਇਆ ਦੇ ਕੇ ਮੈਨੂੰ ਛੱਡਿਆ। ਉੱਤੋਂ ਮੈਨੂੰ 7 ਵਜੇ ਤੱਕ ਵੀ ਉਹਨਾਂ ਨੇ ਮੈਨੂੰ ਆਉਣ ਦੀ ਪੂਰੀ ਕੋਸ਼ਿਸ਼ ਨਾ ਕਰਨ ਦਿੱਤੀ ਵੀ ਹਾਂ ਵੀ ਨਹੀਂ ਜਾਣਾ, ਨਹੀਂ ਜਾਣਾ, ਵੀ ਅਸੀਂ ਤੇਰੀ ਤਨਖਾਹ ਵਧਾ ਦਿੰਦੇ ਹਾਂ, ਇਹ ਕਰ ਦਿੰਦੇ, ਉਹ ਕਰ ਦਿੰਦੇ। ਮਗਰ ਮੈਂ ਕਿਹਾ ਨਹੀਂ, ਮੈਂ ਜਾਣਾ। ਫਿਰ ਮੈਨੂੰ ਕਹਿਣ ਲੱਗ ਗਏ ਵੀ ਮੈਂ ਕਹਿਣ ਲੱਗ ਗਈ ਜੇ ਮੈਂ ਮਰ ਗਈ ਫਿਰ ਮੈਂ ਕੁਛ ਕਰ ਲੈਣਾ ਆਪਣੇ ਆਪ ਨੂੰ। ਕਹਿੰਦੇ ਕਰ ਲੈ, ਸਾਡਾ ਕੀ ਲੈ ਜਾਏਂਗੀ, ਸਾਡਾ ਕੁਛ ਨਹੀਂ ਲੈ ਕੇ ਜਾਂਦੀ। ਜੇ ਮੈਂ ਉਹਨਾਂ ਨੂੰ ਕਿਹਾ ਵੀ ਭੇਜ ਦਿਓ, ਮੇਰੇ ਭਰਾ ਨੇ ਵੀ ਬਹੁਤ ਮਿੰਨਤਾਂ ਕੀਤੀਆਂ, ਬਹੁਤ ਜ਼ਿਆਦਾ ਮਿੰਨਤਾਂ ਕੀਤੀਆਂ ਵੀ ਭੇਜ ਦਿਓ ਮੈਡਮ ਮੈਨੂੰ। ਉਹਨਾਂ ਨੂੰ ਵੀ ਮਿੱਠੇ ਬਣ ਬਣ ਕੇ ਜਾਣ ਕੇ ਨਾ ਮੇਰੇ ਸਹਾਰੇ ਕਰਨ ਲੱਗ ਗਏ ਵੀ ਇਹ ਗਲਤ ਹੈ, ਇੱਦਾਂ ਉੱਦਾਂ। ਉੱਥੋਂ ਬਹੁਤ ਮੁਸ਼ਕਿਲ ਨਾਲ ਮੈਂ ਨਿਕਲੀ ਹਾਂ। ਸਾਰੀ ਭੈਣਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਕਦੀ ਵੀ ਤੁਸੀਂ ਅਰਬ ਸਟੇਟ 'ਚ ਨਾ ਜਾਓ, ਅਰਬ ਕੰਟਰੀ 'ਚ ਨਾ ਜਾਓ।
ਜਿਹੜੇ ਏਜੰਟ ਦਾ ਕੀ ਨਾਮ ਹੈ ਤੇ ਕਿੰਨੇ ਰੁਪਏ 'ਚ ਤੁਹਾਡੀ ਗੱਲ ਹੋਈ ਸੀ ਉਹਦੇ ਨਾਲ ਤੇ ਕੀ ਕੀ ਉਹਦੇ ਵਿੱਚ ਕੰਡੀਸ਼ਨ ਹੈ?
ਏਜੰਟ ਦਾ ਨਾਮ ਅਨਿਲ ਕੁਮਾਰ ਹੈ। ਉਹਨਾਂ ਨੇ ਪਹਿਲਾਂ ਮੈਨੂੰ ਇਹ ਕਿਹਾ ਸੀ ਵੀ ਤੁਸੀਂ 80,000 ਰੁਪਏ ਤੁਹਾਡੀ ਸਿਕਿਉਰਿਟੀ ਲਿੱਤੀ ਜਾਏਗੀ, ਵੀ 40,000 ਤੁਸੀਂ ਪਹਿਲਾਂ ਜਮ੍ਹਾਂ ਕਰਾਉਣੇ, 40,000 ਰੁਪਏ ਤੁਹਾਡੀ ਤਨਖਾਹ 'ਚ ਕੱਟੇ ਜਾਣੇ ਆ। ਮੈਂ ਕਿਹਾ ਚਲੋ ਠੀਕ ਆ। ਅਸੀਂ ਉਹਨਾਂ ਨੂੰ 50,000 ਪਾ ਤੇ। 50,000 ਖਾਣ ਤੋਂ ਬਾਅਦ ਵੀ ਫਿਰ ਮੇਰੀ ਸੈਲਰੀ 'ਚ 5-5 ਹਜ਼ਾਰ ਕੱਟਣ ਲੱਗ ਗਏ। ਮੈਂ 2 ਮਹੀਨੇ ਉੱਥੇ ਕੰਮ ਕੀਤਾ, ਮੈਨੂੰ 2 ਮਹੀਨਿਆਂ ਦੀ ਉਹਨਾਂ ਨੇ ਸੈਲਰੀ ਨਹੀਂ ਦਿੱਤੀ। ਉਹ ਕਹਿੰਦੇ ਸੈਲਰੀ ਅਸੀਂ ਦੇਣੀ ਨਹੀਂ ਹੈਗੀ। ਫਿਰ ਮੇਰੇ ਬ੍ਰਦਰ ਨੂੰ ਕਹਿਣ ਲੱਗ ਗਏ, ਨਹੀਂ 80,000 ਨਹੀਂ, ਤੁਸੀਂ ਲੱਖ ਰੁਪਇਆ ਹੋਰ ਜਮ੍ਹਾਂ ਕਰਾਓ, ਵੀ 80,000 ਤਾਂ ਅਸੀਂ ਵੈਸੇ ਕਿਹਾ ਸੀ ਤੁਹਾਨੂੰ। ਫਿਰ ਮੇਰੀ ਆਉਣ ਜਾਣ ਦਾ ਟਿਕਟ ਦਾ ਵੀ ਉਹਨਾਂ ਨੇ ਲਿੱਤਾ, ਲੱਖ ਰੁਪਇਆ ਹੋਰ ਉੱਤੋਂ ਲੈ ਲਿਆ ਮੇਰੇ ਤੋਂ। ਉਹਨਾਂ ਨੇ ਇੱਦਾਂ ਕਰ ਕਰਕੇ 2 ਲੱਖ ਰੁਪਇਆ ਲੈ ਲਿਆ। 50,000 ਉਹਨਾਂ ਨੇ ਕੈਸ਼ ਲਿੱਤਾ, ਬਾਕੀ ਉਹਨਾਂ ਨੇ ਆਪਣੇ ਅਕਾਊਂਟ 'ਚ ਪਵਾਏ ਆ। ਇੱਕ ਨੰਬਰ 'ਤੇ ਪੈਸਾ ਗਿਆ, ਸਾਰਾ ਏਜੰਟ ਦੇ ਖਾਤੇ ਗਿਆ ਵਾ ਇਹ ਪੈਸਾ।
ਵਾਪਸੀ ਹੋਣ ਲੱਗੇ ਤੁਹਾਡਾ ਕੋਈ ਖਰਚਾ ਹੋਇਆ ਵਾ ਜੀ?
ਖਰਚਾ ਹੋਇਆ, ਟਿਕਟ ਦਾ ਵੀ ਅਸੀਂ ਆਪ ਹੀ ਕਰਵਾਇਆ ਤੇ ਉੱਤੋਂ ਲੱਖ ਰੁਪਇਆ ਪਵਾਇਆ ਉਹਨਾਂ ਤੋਂ, ਸਾਡੇ ਤੋਂ ਲੱਖ ਰੁਪਇਆ ਪਵਾ ਲਿਆ ਉਹਨਾਂ ਨੇ।
ਬਾਬਾ ਜੀ ਦੇ ਸੰਪਰਕ 'ਚ ਕਿਵੇਂ ਆਇਆ?
ਇਹ ਸਾਨੂੰ ਕਿਸੇ ਨੇ ਦੱਸਿਆ ਸੀ, ਇੱਦਾਂ ਹੀ ਬ੍ਰਦਰ ਦਾ ਦੋਸਤ ਸੀਗਾ, ਉਹਨੇ ਦੱਸਿਆ ਸੀ ਵੀ ਤੁਸੀਂ ਉਹਨਾਂ ਨੂੰ ਜਾ ਕੇ ਮਿਲੋ, ਉਹ ਵਾਪਿਸ ਭੇਜਣਗੇ। ਉਹ ਮੈਨੂੰ ਵਾਪਿਸ ਨਹੀਂ ਭੇਜ ਰਹੇ ਸੀਗੇ, ਤਾਂ ਕਰਕੇ ਫਿਰ ਬ੍ਰਦਰ ਦੇ ਦੋਸਤ ਨੇ ਦੱਸਿਆ ਵੀ ਤੁਸੀਂ ਉਹਨਾਂ ਕੋਲ ਜਾਓ, ਉਹ ਵਾਪਿਸ ਭੇਜਣਗੇ। ਉਹਨਾਂ ਨੇ ਮੈਨੂੰ ਇੱਦਾਂ ਡਰਾਤਾ ਸੀ ਨਾ ਵੀ ਜਿੱਦਾਂ ਬਾਬਾ ਜੀ ਨੇ ਕਿਹਾ ਸੀ ਅਸੀਂ ਈਮੇਲ ਪਾਉਂਦੇ ਉਹਨਾਂ ਨੂੰ, ਉਹਨਾਂ ਨੇ ਮੈਨੂੰ ਇੱਕਦਮ ਇੱਦਾਂ ਡਰਾਤਾ ਵੀ ਮੈਂ ਡਰ ਗਈ ਵੀ ਈਮੇਲ ਨਾ ਪਾਓ, ਇਹਨਾਂ ਨੇ ਮੈਨੂੰ ਇੱਥੇ ਹੀ ਮਾਰ ਦੇਣਾ, ਵੀ ਇਹ ਜਿਸ ਹਿਸਾਬ ਨਾਲ ਮੈਨੂੰ ਬੋਲਦੇ ਪਏ ਆ। ਫਿਰ ਇੱਦਾਂ ਕਰ ਕਰਾ ਕੇ ਬ੍ਰਦਰ ਨੇ ਵਿਚਾਰੇ ਨੇ ਪਤਾ ਨਹੀਂ ਕਿੱਥੋਂ ਕਰ ਕਰਾ ਕੇ ਮੈਂ ਲੱਖ ਰੁਪਏ ਇਕੱਠਾ ਕੀਤਾ, ਉਹਨਾਂ ਨੂੰ ਜਮ੍ਹਾਂ ਕਰਾਇਆ, ਫਿਰ ਉਹਨਾਂ ਨੇ ਮੈਨੂੰ ਆਉਣ ਦਿੱਤਾ ਵਾਪਿਸ। ਫਿਰ ਮੈਨੂੰ ਕਹਿਣ ਲੱਗ ਗਏ, ਨਹੀਂ ਅਸੀਂ ਤੇਰੇ ਬ੍ਰਦਰ ਨੂੰ ਇੱਦਾਂ ਇੱਦਾਂ ਕਰਕੇ ਵੀ ਪੈਸੇ ਵਾਪਿਸ ਪਾ ਰਹੇ ਨੇ, ਤੈਨੂੰ ਨਹੀਂ ਭੇਜਣਾ ਸੀ। ਫਿਰ ਮੈਂ ਉੱਥੇ ਰੋਣ ਲੱਗ ਗਈ। ਨਾ ਮੈਨੂੰ ਘਰੋਂ ਬਾਹਰ ਕੱਢ ਰਹੇ ਸੀਗੇ, ਸਾਰੀ ਦਿਹਾੜੀ ਘਰ 'ਚ ਹੀ ਬੰਦੀ ਬਣਾ ਕੇ ਰੱਖਦੇ ਸੀ। 2 ਮਹੀਨੇ ਮੈਂ ਉੱਥੇ ਰਹੀ, 2 ਮਹੀਨਿਆਂ 'ਚ ਮੈਨੂੰ ਉਹਨਾਂ ਨੇ ਇੱਕ ਦਿਨ ਵੀ ਨਹੀਂ ਬਾਹਰ ਕੱਢਿਆ ਹੈਗਾ। ਦੇਖੋ, ਖਾਣ ਪੀਣ ਨੂੰ ਸਿਰਫ ਰੋਟੀ ਦਿੰਦੇ ਸੀ, ਰੋਟੀ ਤੋਂ ਇਲਾਵਾ ਕੁਛ ਨਹੀਂ ਦਿੰਦੇ ਸੀਗੇ।
ਖਾਣ ਪੀਣ ਨੂੰ ਕੁਝ
ਵੀ ਇੱਦਾਂ ਨਹੀਂ ਵੀ ਚਲੋ ਕੋਈ ਗੈਸਟ ਆਇਆ ਜਾਂ ਘਰ 'ਚ ਕੁਛ ਖਾਣ ਨੂੰ ਆ ਰਿਹਾ, ਨਹੀਂ, ਕੁਛ ਵੀ ਨਹੀਂ। ਉਹਨਾਂ ਨੇ ਕਹਿਣਾ ਵੀ ਰੋਟੀ ਖਾਣੀ ਖਾ, ਨਹੀਂ ਖਾਣੀ ਤਾਂ ਨਾ।
ਹੋਰ ਕੀ ਤਸ਼ੱਦਦ ਕਰਦੇ ਸੀ?
ਉਹਨਾਂ ਨੇ ਬਸ ਪੁੱਛੋ ਹੀ ਨਾ, ਗੱਡੀਆਂ ਧਵਾ, ਇਹ ਕਰ ਉਹ ਕਰ। ਫਿਰ ਜਿੱਦਾਂ ਅੰਕਲ ਨੇ ਆਉਣਾ, ਅੰਕਲ ਨੇ ਉੱਚਾ ਨੀਵਾਂ ਬੋਲਣਾ। ਉਹਨਾਂ ਦੇ ਹਸਬੈਂਡ ਨੇ ਆਉਣਾ, ਆਰਮੀ 'ਚ ਕੰਮ ਕਰਦੇ ਸੀ, ਧਮਕੀ ਦਿੰਦੇ ਸੀ ਵੀ 20 ਸਾਲ ਮੈਨੂੰ ਹੋ ਗਏ ਇੱਥੇ ਰਹਿੰਦੇ ਨੂੰ, ਮੈਂ ਆਰਮੀ 'ਚ ਵਾਂ, ਵੀ ਤੂੰ ਸਾਡਾ ਕੁਛ ਨਹੀਂ ਕਰ ਸਕਦੀ ਹੈਗੀ, ਵੀ ਜੇ ਅਸੀਂ ਤੇਰੇ ਨਾਲ ਕੁਛ ਵੀ ਬਿਹੇਵ ਕਰੀਏ ਤੂੰ ਕੁਛ ਨਹੀਂ ਕਰ ਸਕਦੀ। ਮੈਡਮ ਸੀਗੇ, ਬਹੁਤ ਗੰਦੇ ਰੂਟ ਨਾਲ ਮੈਨੂੰ ਬੋਲਦੇ ਸੀ, ਬਹੁਤ ਬਿਹੇਵੀਅਰ ਉਹਨਾਂ ਰੂਡਲੀ ਸੀਗਾ।
ਹਾਇਰ ਐਜੂਕੇਸ਼ਨ ਤੁਹਾਡੇ ਕੋਲ ਸੀ, ਕੋਈ ਜੌਬ ਲਈ ਟਰਾਈ ਨਹੀਂ ਕੀਤੀ ਤੁਸੀਂ ਪੰਜਾਬ ਦੇ?
ਨਹੀਂ, ਜੋਬ ਲਈ ਉਹ ਟਰਾਈ ਕਰ ਨਹੀਂ ਸਕਦੀ ਸੀ ਕਿਉਂਕਿ ਉਹਨਾਂ ਨੇ 2 ਸਾਲ ਦਾ ਵੀਜ਼ਾ ਪਹਿਲਾਂ ਹੀ ਕੀਤਾ ਹੋਇਆ ਸੀ
ਨਹੀਂ,
ਨਹੀਂ, ਇੱਧਰ ਪੰਜਾਬ ਦੇ
ਮੈਨੂੰ।
ਜਿੱਦਾਂ ਇੱਥੇ ਵੀ ਤੁਸੀਂ
ਵਿੱਚ।
ਇੱਥੇ ਟਰਾਈ ਕੀਤੀ ਸੀ, ਦੇਖੋ 10,000 ਤੋਂ ਵੱਧ ਜੋਬ ਦਾ ਮਿਲ ਨਹੀਂ ਰਿਹਾ ਸੀਗਾ। 10,000 ਨਾਲ ਤਾਂ ਅੱਜ ਕੱਲ੍ਹ ਗੁਜ਼ਾਰਾ ਹੁੰਦਾ ਨਹੀਂ ਘਰ ਦਾ। ਮੈਨੂੰ ਇਹ ਸੀਗਾ ਵੀ ਚਲੋ ਮੇਰੇ ਘਰ ਦੇ ਗਰੀਬ ਨੇ ਥੋੜ੍ਹੇ ਜਿਹੇ, ਵੀ ਚਲੋ ਮੈਂ ਬਾਹਰ ਜਾ ਕੇ ਕੁਛ ਨਾ ਕੁਛ ਆਪਣੇ ਪੈਰਾਂ 'ਤੇ ਸਟੈਂਡ ਤਾਂ ਹੋਊਂਗੀ, ਕੁਛ ਨਾ ਕੁਛ ਸੌਖੇ ਕਰਾਂਗੀ। ਮਗਰ ਇਹਨਾਂ ਨੇ ਵਿਚਾਰਿਆਂ ਨੇ ਕਰਜ਼ਾ ਚੱਕ ਚੱਕ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਕਰ ਕਰਕੇ ਉਹਨਾਂ ਨੂੰ 2 ਲੱਖ ਰੁਪਏ ਪੂਰਾ ਕੀਤਾ, ਤਾਂ ਉਹਨਾਂ ਨੇ ਮੈਨੂੰ ਇੱਥੇ ਆਉਣ ਦਿੱਤਾ।
ਤੁਸੀਂ ਪੜ੍ਹੇ ਲਿਖੇ ਕਿੰਨੇ ਹੋ?
MA ਕੀਤੀ ਹੋਈ ਹੈ ਮੈਨੇ ਹਿੰਦੀ 'ਚ।
ਹੁਣ ਜਿਹੜੇ ਏਜੰਟ ਨੇ ਤੁਹਾਡੇ ਨਾਲ ਜਾਲਸਾਜ਼ੀ ਕੀਤੀ ਹੈ, ਧੋਖਾਧੜੀ ਕੀਤੀ ਹੈ, ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਰਦੀ ਹਾਂ। ਉਹ ਸਗੋਂ ਕਿ ਮੈਨੂੰ ਇਹ ਕਹਿ ਰਹੇ ਨੇ ਵੀ ਸਾਨੂੰ ਵਿੱਚੋਂ, ਮੈਨੂੰ ਵਿੱਚੋਂ ਨਿਕਾਲਿਆ ਜਾਵੇ। ਉਹਨਾਂ ਨੂੰ ਕਿੱਦਾਂ ਨਿਕਾਲ ਦੇਵਾਂ? ਮੈਂ ਤਾਂ ਦੇਖੋ ਮੈਡਮ ਨੂੰ ਜਾਣਦੀ ਨਹੀਂ ਸੀਗੀ, ਉਹਨਾਂ ਦੇ ਥਰੂ ਹੀ ਗਈ ਸੀਗੀ ਮੈਂ ਤਾਂ। ਤੇ ਹੁਣ ਉਹ ਨਾ ਫੋਨ ਚੱਕਦੇ ਪਏ। ਜੇ ਮੈਂ ਕਹਿੰਦੀ ਉਹਨਾਂ ਨੂੰ, ਕਹਿੰਦੇ ਨਹੀਂ, ਪੈਸੇ ਦੇ ਕੇ ਤਾਂ ਛੁੱਟਣਾ ਹੀ ਸੀਗਾ, ਵੀ ਅਸੀਂ ਪਹਿਲਾਂ ਗੱਲ ਕੀਤੀ ਸੀ। ਪਹਿਲਾਂ ਉਹਨਾਂ ਨੇ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ ਸੀ ਮੇਰੇ ਨਾਲ। ਸਿਰਫ ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਤੁਹਾਡੇ ਆਉਣ ਜਾਣ ਦਾ ਟਿਕਟ ਦਾ ਖਰਚਾ ਤੁਹਾਡਾ ਹੋਏਗਾ, ਜਿਹੜਾ 80,000 ਰੁਪਇਆ ਅਸੀਂ ਲਿੱਤਾ ਸਿਕਿਉਰਿਟੀ ਦਾ, ਉਹ ਤੁਹਾਨੂੰ ਵਾਪਿਸ ਕੀਤਾ ਜਾਵੇਗਾ। ਵਾਪਿਸ ਤਾਂ ਕੀ ਕਰਨਾ ਸੀ, ਉਲਟਾ ਉਹਨਾਂ ਨੇ ਹੋਰ ਲੱਖ ਰੁਪਇਆ ਪਵਾ ਲਿਆ ਖਾਤੇ 'ਚ।
ਤੇ ਭਾਜੀ, ਇੱਕ ਖਾੜੀ ਮੁਲਕ 'ਚ ਫਸੀ ਲੜਕੀ ਦੀ ਘਰ ਵਾਪਸੀ ਹੋਈ ਹੈ, ਕੀ ਇਹ ਪੂਰਾ ਮਾਮਲਾ ਤੇ ਕੀ ਕਹਿਣਾ ਚਾਹੁੰਦੇ?
ਤੇ ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਖਾਸ ਕਰਕੇ ਅਰਬ ਮੁਲਕਾਂ ਦੇ ਵਿੱਚ ਸਾਡੇ ਗਰੀਬ ਘਰਾਂ ਦੀਆਂ ਲੜਕੀਆਂ, ਧੀਆਂ, ਬੱਚੀਆਂ, ਜਿਨ੍ਹਾਂ ਨੂੰ ਏਜੰਟ ਇੱਥੇ ਧੋਖੇ ਦੇ ਨਾਲ ਲੈ ਜਾਂਦੇ ਆ ਵੀ ਤੁਹਾਨੂੰ ਉੱਥੇ ਚੰਗੀ ਤਨਖਾਹ ਮਿਲੂਗਾ, 40-50 ਹਜ਼ਾਰ ਤਨਖਾਹ ਦੇਵਾਂਗੇ, ਫਿਰ ਉੱਥੇ ਤੁਹਾਡੇ ਕੋਲ ਆਹ ਇਹੋ ਜਿਹਾ ਕੰਮ ਹੋਊਗਾ, ਪਰ ਉੱਥੇ ਜਾ ਕੇ ਇਹ ਗਾਂਹ ਵੇਚ ਦਿੰਦੇ ਆ ਉਹਨਾਂ ਦੇ ਜਿਹੜੇ ਉਸ ਮੁਸਲਮਾਨ ਹੁੰਦੇ ਆ ਉਹਨਾਂ ਦੇ ਘਰਾਂ ਦੇ ਪਰਿਵਾਰਾਂ ਦੇ ਵਿੱਚ ਉਹਨਾਂ ਦੇ ਰੋਟੀ ਪਾਣੀ ਜਾਂ ਬਣਾਉਣ ਵਾਸਤੇ। ਫਿਰ ਉੱਥੇ ਉਹਨਾਂ ਦਾ ਜਿਹੜਾ ਇੱਧਰ ਜਿਹੜੇ ਬੱਚੇ ਆ, ਇਹਨਾਂ ਨੇ ਕਦੇ ਉਹ ਕੰਮ ਕੀਤਾ ਨਹੀਂ ਹੁੰਦਾ ਜਿਹੜੇ ਕੰਮ ਉਹਨਾਂ ਨੂੰ ਉਹ ਕਰਨੇ ਪੈਂਦੇ ਆ। ਤੇ ਅਸੀਂ ਤਾਂ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਕਿ ਇਹਨਾਂ ਮੁਲਕਾਂ ਦੇ ਵਿੱਚ ਖਾਸ ਕਰਕੇ ਲੜਕੀਆਂ ਨੂੰ ਬਿਲਕੁਲ ਨਾ ਭੇਜੋ, ਆਪਣੇ ਪਰਿਵਾਰ ਦੇ ਵਿੱਚ ਥੋੜਾ ਖਾ ਲਓ, ਉਹ ਠੀਕ ਆ। ਹੁਣ ਇਹ ਲੜਕੀ MA ਪੜ੍ਹੀ ਹੋਈ ਆ, ਲੁਧਿਆਣੇ ਤੋਂ ਇਹ ਲੜਕੀ ਆ, MA ਨੇ ਹਿੰਦੀ ਕੀਤੀ ਹੋਈ ਆ। ਇਹਦੇ ਨਾਲ ਇਹਨੂੰ ਕਿਹਾ ਕਿ ਤੈਨੂੰ 50,000 40,000 ਰੁਪਈਆ ਅਸੀਂ ਮਹੀਨੇ ਦਾ ਦਵਾਵਾਂਗੇ, ਉਹਦੇ ਨਾਲ ਨਾਲ ਤੈਨੂੰ ਕਲੀਨਿਕ ਦੇ ਵਿੱਚ ਨੌਕਰੀ ਤੈਂ ਕਰਨੀ ਆ। ਔਰ ਉੱਥੇ ਜਾ ਕੇ ਜੋ ਹੋਇਆ, ਇਹਨਾਂ ਬੜਾ ਇਹਨਾਂ ਦਾ ਪਰਿਵਾਰ ਤਕਰੀਬਨ 3 ਜੂਨ ਨੂੰ ਸਾਡੇ ਕੋਲ ਇੱਥੇ ਆਇਆ ਸੀ ਤੇ ਇਹ ਜਿਹੜੀ ਹੈ ਲੜਕੀ ਆ 9 ਜੂਨ ਨੂੰ, 8 ਜੂਨ ਨੂੰ ਵਾਪਸ ਜਿਹੜੀ ਹੈਗੀ ਆ ਇੱਥੇ ਆਪਣੇ ਘਰ ਪਹੁੰਚ ਗਈ ਹੈ, ਬੱਚਿਆਂ 'ਚ ਪਹੁੰਚ ਗਈ ਹੈ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਉਹ ਜਿਹੜੇ ਉਹਨਾਂ ਮਾਂ-ਬਾਪ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਭੇਜਣਾ ਚਾਹੁੰਦੇ, ਅਸੀਂ ਕਹਿੰਦੇ ਜਿਹੜੇ ਮਰਜ਼ੀ ਮੁਲਕਾਂ 'ਚ ਭੇਜੋ, ਪਰ ਅਰਬ ਮੁਲਕਾਂ 'ਚ ਆਪਣੀਆਂ ਲੜਕੀਆਂ ਘਰ ਵਾਲੀਆਂ ਨੂੰ ਨਾ ਭੇਜੋ, ਕਿਉਂਕਿ ਉੱਥੇ ਜੋ ਵਤੀਰਾ ਹੋਇਆ, ਤਕਰੀਬਨ 125 ਤੋਂ ਵੱਧ ਲੜਕੀਆਂ ਅਸੀਂ ਵਾਪਸ ਮੰਗਾ ਚੁੱਕੇ ਹਾਂ। ਜਦੋਂ ਪਰਿਵਾਰ ਡੁੱਲਿਆ ਹੋਇਆ ਆਉਂਦਾ ਵਾ ਤੇ ਬੜੀ ਮਨ ਦੇ ਵਿੱਚ ਹੁੰਦੀ ਹੈ, ਤਰਸ ਆਉਂਦਾ ਕਿ ਇਹ ਕਿਹੋ ਜਿਹੀ ਲੁੱਟ ਖਸੁੱਟ ਹੋ ਰਹੀ ਆ। ਇਹ ਏਜੰਟ ਜਿਹੜੇ ਹੈ ਝਾਂਸੇ ਦੇ ਕੇ ਜਾਂ ਆਪਣੇ ਰਿਸ਼ਤੇਦਾਰ ਨੂੰ ਕਿਸੇ ਨੂੰ ਕਹਿ ਕੇ, ਕਿਉਂਕਿ ਜਦੋਂ ਬੱਚਾ ਉਧਰ ਫਸ ਜਾਂਦਾ, ਉਹਨਾਂ ਨੂੰ ਕਹਿੰਦੇ ਕਿ ਤੈਨੂੰ ਤਾਂ ਭੇਜਾਂਗੇ ਜੇ ਤੁਸੀਂ ਵਾਪਸ ਸਾਨੂੰ ਜਿਹੜਾ ਹੈਗਾ ਇੱਕ ਹੋਰ ਕੰਮ ਕਰਨ ਵਾਲੀ ਜਿਹੜੀ ਹੈਗੀ ਆ ਉਹ ਭੇਜੋ। ਉਹ ਕਿਸੇ ਨਾ ਕਿਸੇ ਰਿਸ਼ਤੇਦਾਰ, ਸਾਕ ਸੰਬੰਧੀਆਂ ਨੂੰ ਉੱਥੇ ਫਸਾ ਦਿੰਦੇ ਆ ਤੇ ਆਪ ਉੱਥੋਂ ਨਿਕਲ ਆਉਂਦੇ ਆ। ਇਸ ਲੜਕੀ ਦੇ ਕੋਲ ਵੀ 80,000 ਉਹਨਾਂ ਨੇ ਪਹਿਲਾਂ ਲਿਆ, ਫਿਰ ਕਹਿੰਦੇ ਵੀ ਉਹਨੂੰ ਵਾਪਸ ਕਰਨ ਵਾਸਤੇ ਲੱਖ ਫੇਰ ਲੈ ਲਿਆ ਤੇ ਲੱਖ ਲੈ ਕੇ ਵੀ ਇਹਨੂੰ ਵਾਪਸ ਨਹੀਂ ਕੀਤਾ ਤੇ ਹੁਣ ਇਹ ਬਿਲਕੁਲ ਜਿਹੜੀ ਹੈਗੀ ਆ ਫ੍ਰੀ ਆਈ ਆ। ਅਸੀਂ ਧੰਨਵਾਦ ਕਰਦੇ ਹਾਂ ਵਿਦੇਸ਼ ਮੰਤਰਾਲੇ ਦਾ, ਇੰਡੀਅਨ ਐਮਬੈਸੀ ਦਾ, ਜਿਨ੍ਹਾਂ ਨੇ ਇਹਨਾਂ ਬੱਚੀ ਨੂੰ ਵਾਪਸ ਆਪਣੇ ਮਾਂ-ਬਾਪ ਦੇ ਕੋਲ ਲਿਆਂਦਾ। ਸੋ ਅਸੀਂ ਇਹੋ ਹੀ ਬੇਨਤੀ ਕਰਾਂਗੇ ਭਾਈ, ਇਹਨਾਂ ਮੁਲਕਾਂ ਦੇ ਵਿੱਚ, ਖਾਸ ਕਰਕੇ ਅਰਬ ਮੁਲਕਾਂ ਵਿੱਚ ਆਪਣੀਆਂ ਲੜਕੀਆਂ ਨੂੰ ਨਾ ਭੇਜੋ। ਉੱਥੇ ਧੱਕਾ ਹੁੰਦਾ, ਉੱਥੇ ਜਾ ਕੇ ਜਿਹੜਾ ਹੈ ਕਹਿੰਦੇ ਕੁਛ ਆ, ਕਰਦੇ ਕੁਛ ਆ। ਕੋਈ ਆਹ ਨੌਜਵਾਨ ਜਾਂਦੇ ਆ, ਕੰਮ ਕਰਦੇ, ਉਹਨਾਂ ਨੂੰ ਵੀ ਪਤਾ ਕਿ ਬਾਹਰ ਉੱਥੇ ਜਿਹੜੇ ਹੈਗੇ ਇਹਨਾਂ ਮੁਲਕਾਂ ਦੇ ਵਿੱਚ ਕੀ ਹਾਲਾਤ ਆ। ਸੋ ਇਸ ਵਾਸਤੇ ਜਿਹੜਾ ਵੀ ਕਿਸੇ ਨੇ ਜਾਣਾ, ਉਹ ਪਹਿਲਾਂ ਸਾਰਾ ਕੁਝ ਦੇਖ ਕੇ ਜਾਵੇ। ਇਹਨਾਂ ਏਜੰਟਾਂ ਦੇ ਢਾਹੇ ਕਰਕੇ ਮਗਰੋਂ ਰੋਣ ਦੇ ਨਾਲੋਂ ਮਗਰੋਂ ਪਰਿਵਾਰ ਛੋਟੇ, ਇਹ ਗਰੀਬ ਪਰਿਵਾਰਾਂ ਦੀ ਲੁੱਟ ਹੁੰਦੀ ਹੈ। ਇਹ ਉਹਨਾਂ ਪਰਿਵਾਰਾਂ ਨੂੰ ਠੱਗਦੇ ਆ ਜਿਨ੍ਹਾਂ ਦੇ ਕੋਲ ਪਾਸਪੋਰਟ ਬਣਾਉਣ ਲਈ ਵੀ ਕਈ ਵਾਰ ਪੈਸੇ ਨਹੀਂ ਹੁੰਦੇ। ਉਹ ਵੀ ਕਹਿੰਦੇ ਆ ਵੀ ਪਾਸਪੋਰਟ ਵੀ ਅਸੀਂ ਬਣਾ ਦਾਂਗੇ। 5000 ਰੁਪਈਆ ਜਿਹੜਾ ਹੈਗਾ ਉੱਥੇ ਦਾ ਵੀਜ਼ੇ ਦਾ ਲੱਗਦਾ, ਉਹ ਲਾ ਕੇ ਤੇ ਤਕਰੀਬਨ ਜਿੰਨਾ ਕਿਸੇ ਕੋਲ ਮਿਲੇ ਜਾਂ ਰਿਸ਼ਤੇਦਾਰਾਂ ਕੋਲ ਫੜ ਕੇ 50, 60, 70, 80 ਲੱਖ ਜਿੰਨਾ ਕੁ ਜੋ ਸੌਦਾ ਹੁੰਦਾ, ਉਹ ਪੈਸੇ ਵੀ ਲੈ ਲੈਂਦੇ ਆ ਤੇ ਮਗਰੋਂ ਜਾ ਕੇ ਉੱਥੇ ਫਸਾ ਦਿੰਦੇ ਆ। ਬੜਾ ਦੁਖਾਂਤ ਆ। ਗਰੀਬ ਜਿਹੜਾ ਹੈ ਉਹ ਨਾ ਤਾਂ ਆਪਣੀ ਆਵਾਜ਼ ਹੀ ਚੱਕ ਸਕਦਾ, ਨਾ ਉੱਥੇ ਉਹਦੀ ਪਹੁੰਚ ਹੁੰਦੀ ਹੈ ਤੇ ਉਹ ਫਿਰ ਪਿਸ ਪਿਸ ਕੇ ਜਿਹੜੇ ਹੈਗੇ ਆ ਉਹ ਪਰਿਵਾਰ ਇੱਧਰ ਜਿਹੜੇ ਮਰਦੇ ਆ ਆਪਣੇ ਬੱਚਿਆਂ ਵਾਸਤੇ, ਆਪਣੀਆਂ ਧੀਆਂ ਵਾਸਤੇ। ਸੋ ਇਸ ਵਾਸਤੇ ਹੱਥ ਜੋੜ ਕੇ ਬੇਨਤੀ ਹੈ ਕਿ ਅਰਬ ਮੁਲਕਾਂ 'ਚ ਬਿਨਾਂ ਜਿਹੜਾ ਹੈ ਇਹੋ ਜਿਹੇ ਧੋਖੇ ਵਾਲੇ ਏਜੰਟਾਂ ਦੇ ਨਾਲ ਜਿਹੜਾ ਹੈ ਉਹ ਰਾਬਤੇ ਦੇ ਵਿੱਚ ਨਾ, ਕੁਛ ਤੁਹਾਨੂੰ ਝਾਂਸੇ ਦੇਣ, ਉੱਥੇ ਜਾ ਕੇ ਠੱਗੀ ਕਰਦੇ ਆ। ਇਹਨਾਂ ਤੋਂ ਬਚ ਕੇ ਰਹੋ, ਆਪਣੇ ਬੱਚਿਆਂ ਲੜਕੀਆਂ ਨੂੰ ਇਹਨਾਂ ਅਰਬ ਮੁਲਕਾਂ 'ਚ ਨਾ ਭੇਜੋ।